ਦੀ ਜੋਤ ਹਾਜ਼ਰਾ ਹਜ਼ੂਰ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਪਵਿੱਤਰ ਹਜ਼ੂਰੀ 'ਚ ਬਿਰਾਜਮਾਨ ਸਮੂਹ ਨਿਹੰਗ ਸਿੰਘ ਜਥੇਬੰਦੀਆਂ, ਇਲਾਕੇ ਦੇ ਮੋਹਤਬਰ ਸੱਜਣ ਅਤੇ ਸਮੂਹ ਵਿਦਿਆਰਥੀਓ, ਫਤਿਹ ਦੀ ਸਾਂਝ ਪਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਖਾਲਸਾ ਸਾਜਨਾ ਦਿਵਸ ਤੇ ਜੋ ਸਮੂਹ ਵਿਦਿਆਰਥੀਆਂ ਵੱਲੋਂ ਅਧਿਆਪਕਾਂ ਸਾਹਿਬਾਨਾਂ ਦੇ ਸਹਿਯੋਗ ਨਾਲ ਜੋ ਪ੍ਰੋਗਰਾਮ ਮਿੱਥਿਆ ਗਿਆ ਸੀ, ਉਹ ਨੇਪਰੇ ਚੜ੍ਹਿਆ। ਪਰ ਮੈਂ ਇੱਥੇ ਦੋ ਚਾਰ ਗੱਲਾਂ ਕਹਿ ਦੇਣੀਆਂ ਨੇ। ਇਹ ਕਾਲਜ ਕਿਸੇ ਦਾ ਨਹੀਂ ਹੈ, ਇਹ ਕਾਲਜ ਸਮੂਹ ਵਿਦਿਆਰਥੀਆਂ ਦਾ ਹੈ। ਹਰ ਇੱਕ ਬੰਦਾ, ਹੁਣ ਮੇਰੇ ਖਿਆਲ 25,000 ਰੁਪਈਆ ਸਾਲ ਦਾ, ਸ਼ਾਇਦ ਸਾਡੀ ਵਾਰੀ 20,000 ਹੋਊਗਾ, ਤਾਂ 3 ਸਾਲਾਂ ਦਾ 60,000। ਜੇ ਮੈਂ ਬੀਏ ਦੀ ਗੱਲ ਕਰਾਂ ਤਾਂ ਸਾਡਾ ਘੱਟੋ ਘੱਟ 100 ਬੰਦਿਆਂ ਦਾ ਗਰੁੱਪ ਸੀ, ਜਿਹੜੇ ਮੈਂ ਬਾਈ ਨੇਮ ਗਿਣਾ ਸਕਦਾ, ਤਾਂ 60 ਲੱਖ ਰੁਪਈਆ ਅਸੀਂ ਕਾਲਜ ਨੂੰ ਦਿੱਤਾ ਹੈ। ਤੁਸੀਂ ਵਿਦਿਆਰਥੀ ਬੈਠੇ ਹੋ, ਫੀਸ ਦਿੰਦੇ ਹੋ ਤਾਂ ਇੱਥੇ ਪੜ੍ਹਾਏ ਜਾਂਦੇ ਹੋ। ਸੋ ਅੱਜ ਦੁਖਦ ਗੱਲ ਕੀ ਹੈ ਕਿ ਅਧਿਆਪਕ ਸਾਹਿਬਾਨਾਂ ਚੋਂ, ਲੈਕਚਰਰ ਸਾਹਿਬਾਨਾਂ ਚੋਂ ਅੱਜ ਇੱਕ ਦੋ ਹੀ ਮੈਨੂੰ ਦਿਖ ਰਹੇ ਆ, ਕੋਈ ਟੀਚਰ ਸਾਹਿਬਾਨ ਇੱਥੇ ਨਹੀਂ ਪਹੁੰਚਿਆ। ਇਹ ਦੁਖਦ ਗੱਲ ਹੈ। ਜਦੋਂ ਵੀ ਕੋਈ ਇਦਾਂ ਦਾ ਪ੍ਰੋਗਰਾਮ ਕਰਾਇਆ ਜਾਂਦਾ ਹੈ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਬਿਰਾਜਮਾਨ ਨੇ ਤੇ ਅਸੀਂ ਕਮਰਿਆਂ 'ਚ ਬੈਠੇ ਚਾਹਾਂ ਪੀ ਰਹੇ ਹਾਂ, ਇਦੂੰ ਸ਼ਰਮਨਾਕ ਕੁਝ ਨਹੀਂ ਹੋ ਸਕਦਾ। ਪ੍ਰਬੰਧਕ ਅਤੇ ਟੀਚਰ ਸਾਹਿਬਾਨ ਮੇਰੀ ਗੱਲ ਨੋਟ ਕਰ ਲੈਣ। ਅਗਲੀ ਬੇਨਤੀ ਵਿਦਿਆਰਥੀਆਂ ਨੂੰ, ਤੁਸੀਂ ਇਕੱਠੇ ਹੁੰਦੇ ਹੋ, ਏਕਾ ਕਰਦੇ ਹੋ, ਬਹੁਤ ਜ਼ਰੂਰੀ ਹੈ। ਅੱਜ ਸਾਡੇ ਜਗਰਾਉਂ ਦੇ ਵਿੱਚ ਜਾਂ DAV ਕਾਲਜ ਹੈ ਜਾਂ ਸਾਇੰਸ ਕਾਲਜ ਹੈ, ਸੋ ਜਾਣ ਦਾ ਮੌਕਾ ਮਿਲਿਆ ਰਹਿੰਦਾ ਹੈ। ਇਹ ਤਾਂ ਸਾਡਾ ਆਪਦਾ ਕਾਲਜ ਹੈ, ਇੱਥੇ ਆਈ ਜਾਈਦਾ। ਸੋ ਤੁਹਾਡੀ ਕਿਸੇ ਜਥੇਬੰਦੀ ਨਾਲ ਤੁਸੀਂ ਸੰਪਰਕ 'ਚ ਨਹੀਂ ਹੋ ਜਾਂ ਜੁੜੇ ਹੋਏ ਨਹੀਂ ਹੋ, ਇਹ ਇੱਕ ਦੁੱਖ ਦੀ ਗੱਲ ਹੈ। ਵਿਦਿਆਰਥੀਆਂ ਦੀਆਂ ਬਹੁਤ ਮੰਗਾਂ ਹੁੰਦੀਆਂ ਨੇ, ਬਹੁਤ ਰਾਈਟਸ ਹੁੰਦੇ ਨੇ, ਜਿਹੜੇ ਸਿਰਫ ਵਿਦਿਆਰਥੀ ਉਹ ਸੁਲਝਾ ਸਕਦੇ ਨੇ। ਸੋ ਜਿੰਨੇ ਵੀ ਤੁਹਾਡੇ ਸੀਨੀਅਰ ਨੇ ਜਾਂ ਸੀਨੀਅਰ ਵਿਦਿਆਰਥੀ ਨੇ, ਐਮਏ ਵਾਲੇ ਹੋਣਗੇ ਬੱਚੇ ਜਾਂ ਕੁਝ ਬੀਏ ਚੋਂ ਵੀ ਜਿਹੜੇ ਸੀਨੀਅਰ ਹੋਣਗੇ, ਸੋ ਤੁਸੀਂ ਕਿਸੇ ਵੀ ਜਥੇਬੰਦੀ ਨਾਲ ਜੁੜੋ, ਪਰ ਜੁੜੋ ਜ਼ਰੂਰ। ਤੁਹਾਡੇ ਹੱਕਾਂ ਤੇ ਡਾਕਾ ਨਹੀਂ ਵੱਜਣਾ ਚਾਹੀਦਾ। ਮੈਂ ਯੂਨੀਵਰਸਿਟੀ ਚੰਡੀਗੜ੍ਹ ਹੁੰਦਾ ਤਾਂ ਸਾਰੀਆਂ ਪੰਜਾਬ ਦੇ ਕਾਲਜ ਕਿਸੇ ਨਾ ਕਿਸੇ ਯੂਨੀਅਨ ਨਾਲ ਜੁੜੇ ਹੋਏ ਨੇ। ਸੋ ਤੁਹਾਨੂੰ ਜੁੜਨਾ ਪੈਣਾ ਹੈ ਆਪਦੇ ਹੱਕਾਂ ਲਈ, ਆਪਦੀਆਂ ਡਿਮਾਂਡਸ ਲਈ, ਕਿਉਂਕਿ ਵਿਦਿਆਰਥੀਆਂ ਦੀਆਂ ਮੰਗਾਂ ਹੁੰਦੀਆਂ ਨੇ। ਬਾਕੀ ਮੈਂ ਕਾਲਜ ਪ੍ਰਿੰਸੀਪਲ ਸਾਹਿਬ ਦਾ, ਜਿੰਨੇ ਕਮੇਟੀ ਦੇ ਮੈਂਬਰ ਆ ਉਹਨਾਂ ਦਾ, ਗਰੇਵਾਲ ਵੀਰ ਜੀ ਬੈਠੇ ਨੇ, ਇਹਨਾਂ ਦਾ, ਇਸ ਤੋਂ ਇਲਾਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜੋ ਕਿ ਜਿਨ੍ਹਾਂ ਕਰਕੇ ਇਹ ਪ੍ਰੋਗਰਾਮ ਨੇਪਰੇ ਚੜ੍ਹ ਸਕਿਆ, ਸਫਲ ਹੋ ਸਕਿਆ। ਬਸ ਇੱਕੋ ਹੀ ਦੁੱਖ ਦੀ ਗੱਲ ਹੈ, ਉਹ ਹੈ ਕਿ ਅੱਜ ਇੰਨੇ ਵਿਦਿਆਰਥੀ ਨੇ, ਮੇਰੇ ਖਿਆਲ 500, 550 ਵਿਦਿਆਰਥੀ ਆ ਹੁਣ ਇਸ ਕਾਲਜ ਦੇ ਵਿੱਚ ਪੜ੍ਹਦਾ, ਤਾਂ ਉਹਨਾਂ ਚੋਂ ਆ ਕੁਝ ਕੁ ਵਿਦਿਆਰਥੀ ਜਿਹੜੇ ਉਂਗਲਾਂ ਤੇ ਗਿਣੇ ਜਾ ਸਕਦੇ ਨੇ, ਇਹ ਆਏ ਨੇ। ਇਹ ਸਾਡੇ ਵਾਸਤੇ ਦੁਖਦ ਹੈ। ਸੋ ਆਓ ਆਪਦੇ ਹੱਕਾਂ ਪ੍ਰਤੀ ਜਾਗਰੂਕ ਹੋਈਏ। ਜੇ ਅੱਜ ਅਸੀਂ ਕਾਲਜ ਦੇ ਨਾਲ ਇਹ ਕਹਿ ਕੇ ਦਬ ਜਾਂਦੇ ਹਾਂ ਵੀ ਨਹੀਂ, ਅਸੀਂ ਆਪਦੇ ਹੱਕ ਨਹੀਂ ਮੰਗਣੇ, ਤਾਂ ਅਸੀਂ ਸਰਕਾਰਾਂ ਤੋਂ ਆਪਦੇ ਹੱਕ ਕਿੱਦਾਂ ਮੰਗਾਂਗੇ?
ਇਹ ਪੰਜਾਬ ਗੁਰੂਆਂ ਪੀਰਾਂ ਦਾ ਪੰਜਾਬ ਹੈ। ਇਹ ਰੰਗਲੀ ਧਰਤੀ, ਜਿੱਥੇ ਪੁਰਾਣੀਆਂ ਬੀਬੀਆਂ ਕਹਿੰਦੀਆਂ ਹੁੰਦੀਆਂ ਸੀ ਵੀ ਬੰਦੇ ਵੀ ਹਰੀ ਕਰਦੀ ਹੈ, ਤੁਰੇ ਜਾਂਦੇ ਜਿਹੜੀ ਮਰਜ਼ੀ ਚੀਜ਼ ਦਾ ਛਿੱਟਾ ਦੇ ਦਿਓ, ਉਹ ਹਰੀ ਹੋ ਜਾਂਦੀ ਹੈ। ਉਹਦੇ ਜੰਮੇ ਜਾਏ ਹੋ ਤੁਸੀਂ। ਸੋ ਆਪਦੀ ਔਕਾਤ ਨਾ ਭੁੱਲਿਆ ਕਰੋ। ਤੁਹਾਡੇ 'ਚ ਕਿੰਨਾ ਬਲ ਹੈ, ਬਾਬਾ ਕਰਤਾਰ ਸਿੰਘ ਸਰਾਭਾ, ਉਹਦੇ ਯੋਧੇ ਹੋ ਤੁਸੀਂ। ਮਾਂ ਗੁਰੂਆਂ ਪੀਰਾਂ ਬਾਬਾ ਦੀਪ ਸਿੰਘ, ਇਹਨਾਂ ਦੀ ਧਰਤੀ ਆ ਇਹ। ਸੋ ਇਸ ਲਈ ਇਕੱਤਰ ਰਿਹਾ ਕਰੋ, ਇੱਕ ਮੁੱਠ ਰਿਹਾ ਕਰੋ, ਕਿਉਂਕਿ ਆਪਾਂ ਸਾਰਿਆਂ ਨੇ ਛੋਟੇ ਹੁੰਦੇ ਪੜ੍ਹਿਆ ਵੀ ਪੰਜ ਉਂਗਲਾਂ ਹੈ, ਜੇ ਇਕੱਠੀਆਂ ਰਹਿਣਗੀਆਂ ਤਾਂ ਮੁੱਕਾ ਬਣ ਜਾਂਦਾ, ਇਕੱਲੇ ਇਕੱਲੇ ਰਹੋਗੇ ਤੁਹਾਨੂੰ ਸਾਰੇ ਜਣੇ ਖਦੇੜ ਦੇਣਗੇ। ਇਸ ਲਈ ਆਪਦੀ ਜਿੰਨੇ ਵੀ ਨੌਜਵਾਨ ਵਿਦਿਆਰਥੀ ਆ, ਉਹਨਾਂ ਨੂੰ ਇੱਕੋ ਹੀ ਬੇਨਤੀ, ਆਪਦੀ ਸਮਰੱਥਾ ਨਹੀਂ ਘਟਾਉਣੀ, ਆਪਦੀਆਂ ਜਾਇਜ਼ ਜਾਇਜ਼ ਮੰਗਾਂ ਨਹੀਂ ਛੱਡਣੀਆਂ ਅਤੇ ਇਹ ਜਿੰਨੇ ਟੀਚਰ ਸਾਹਿਬਾਨ ਹੈ, ਇਹ ਸਾਰੇ ਤੁਹਾਡੇ ਗੁਰੂ ਨੇ, ਇਹਨਾਂ ਦਾ ਸਤਿਕਾਰ ਗੁਰੂ ਸਮਝ ਕੇ ਕਰਨਾ ਹੈ, ਪਰ ਗਲਤ ਸਹਿਣਾ ਨਹੀਂ, ਕੋਈ ਧੱਕੇਸ਼ਾਹੀ ਅਸੀਂ ਸਹਿਣੀ ਨਹੀਂ। ਸਮੂਹ ਨਿਹੰਗ ਸਿੰਘ ਜਥੇਬੰਦੀਆਂ ਬੈਠੀਆਂ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੁਸੀਂ ਸਾਰੇ ਵਿਦਿਆਰਥੀ ਵਧਾਈ ਦੇ ਪਾਤਰ ਹੋ, ਜਿਨ੍ਹਾਂ ਨੇ ਇੱਕ ਛੋਟੇ ਜਿਹੇ ਮਸਲੇ ਤੋਂ ਬਾਅਦ ਅੱਜ ਜਿਹੜਾ ਵੀ ਸਾਡਾ ਸਮਝੌਤਾ ਹੋਇਆ, ਆਪਣਾ ਹੋਇਆ, ਅੱਜ ਅਸੀਂ ਉਸ ਕਾਰਜ ਨੂੰ ਨੇਪਰੇ ਚਾੜ੍ਹਿਆ। ਉਮੀਦ ਕਰਦਾ ਹਾਂ ਕਿ ਅੱਗੇ ਤੋਂ ਚਾਹੇ ਕਾਲਜ ਦੇ ਪ੍ਰਬੰਧਕ ਨੇ, ਪ੍ਰਿੰਸੀਪਲ ਸਾਹਿਬ ਨੇ, ਸਾਡੇ ਸਤਿਕਾਰਯੋਗ ਨੇ ਜਾਂ ਸਮੂਹ ਵਿਦਿਆਰਥੀ ਆ, ਕੋਈ ਅਜਿਹੀ ਗੱਲ ਨਹੀਂ ਹੋਊਗੀ ਜਿਹੜੀ ਕਿ ਕਿਸੇ ਦਾ ਦਿਲ ਦੁਖਾਵੇ ਜਾਂ ਫਿਰ ਜਿਹੜੀ ਸਹਿਣਯੋਗ ਨਾ ਹੋਵੇ। ਇੰਨੀਆਂ ਕੁ ਬੇਨਤੀਆਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਵਧਾਈ ਦੇ ਪਾਤਰ ਹੋ, ਖਾਸ ਤੌਰ ਤੇ ਕਾਲਜ ਦੇ ਨੌਜਵਾਨ ਵਿਦਿਆਰਥੀ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸਤਿ ਸ੍ਰੀ ਅਕਾਲ।